ਦੇਸ਼ ਭਰ ਵਿੱਚ O B C ਸ਼੍ਰੇਣੀ ਨੂੰ ਹੱਕ ਦਿਵਾਉਣ ਦੇ ਲਈ ਰਾਹੁਲ ਗਾਂਧੀ ਦੇ ਦਾਅਵੇ ਅਜੇ ਤੱਕ ਜੁਮਲੇ ਹੀ ਨਜ਼ਰ ਆ ਰਹੇ ਨੇ, ਕਿਉਂਕਿ ਅਜੇ ਤੱਕ ਕਾਂਗਰਸ ਇੱਕ ਵੀ ਟਿਕਟ ਉੱਤੇ O B C ਉਮੀਦਵਾਰ ਦੀ ਦਾਅਵੇਦਾਰੀ ਉੱਤੇ ਚੋਣ ਕਮੇਟੀ ਵੱਲੋਂ ਗੰਭੀਰਤਾ ਨਾਲ ਵਿਚਾਰ ਨਹੀਂ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਰਾਹੁਲ ਗਾਂਧੀ ਨੇ O B C ਦਾ ਮੁੱਦਾ ਜ਼ੋਰ-ਸ਼ੋਰ ਨਾਲ ਚੁੱਕਿਆ ਹੈ, ਉਸ ਤੋਂ ਇਸ ਸ਼੍ਰੇਣੀ ਦੇ ਲੋਕਾਂ ਵਿੱਚ ਕਾਂਗਰਸ ਪਾਰਟੀ ਪ੍ਰਤੀ ਕਾਫੀ ਮੋਹ ਵੀ ਵਧਿਆ ਹੈ। ਪਰ ਜੇਕਰ ਕਾਂਗਰਸ ਨੇ ਆਪਣੀਆਂ ਹੀ ਟਿਕਟਾਂ ਦੀ ਵੰਡ ਵਿੱਚ ਇਸ ਸ਼੍ਰੇਣੀ ਨੂੰ ਅਣਦੇਖਿਆ ਕੀਤਾ, ਤਾਂ ਇਹ ਗੱਲ ਕਾਂਗਰਸ ਲਈ ਬੜੀ ਹੀ ਨੁਕਸਾਨਦਾਇਕ ਸਾਬਤ ਹੋਵੇਗੀ। ਰਾਹੁਲ ਗਾਂਧੀ ਦੀਆਂ ਨੀਤੀਆਂ ਉੱਤੇ ਚੱਲਦੇ ਹੋਏ ਪੰਜਾਬ ਕਾਂਗਰਸ O B C ਦੇ ਚੇਅਰਮੈਨ ਰਾਜ ਬਖਸ਼ ਕੰਬੋਜ ਨੇ ਸੂਬੇ ਭਰ ਵਿੱਚ ਬਹੁਤ ਜ਼ਿਆਦਾ ਕੰਮ ਕੀਤੇ ਹਨ ਅਤੇ ਉਹ ਇਸ ਸ਼੍ਰੇਣੀ ਨੂੰ ਕਾਂਗਰਸ ਦੇ ਨਾਲ ਜੋੜਨ ਲਈ ਕਾਫੀ ਹੱਦ ਤੱਕ ਕਾਮਯਾਬ ਵੀ ਹੋਏ ਨੇ। ਫਿਰੋਜ਼ਪੁਰ ਲੋਕ ਸਭਾ ਵਿੱਚ O B C ਸ਼੍ਰੇਣੀ ਦੀ ਵੱਡੀ ਗਿਣਤੀ ਵਿੱਚ ਵਸਦੀ ਕੰਬੋਜ ਬਰਾਦਰੀ ਨੇ ਕਾਂਗਰਸ ਹਾਈਕਮਾਂਡ ਤੋਂ ਮੰਗ ਕੀਤੀ ਹੈ ਕਿ ਕਮ ਸੇ ਕਮ ਫਿਰੋਜ਼ਪੁਰ ਲੋਕ ਸਭਾ ਹਲਕੇ ਦੀ ਟਿਕਟ ਕੰਬੋਜ ਬਰਾਦਰੀ ਦੇ ਟਕਸਾਲੀ ਕਾਂਗਰਸੀ ਨੇਤਾ ਰਾਜ ਬਖਸ਼ ਕੰਬੋਜ ਨੂੰ ਜ਼ਰੂਰ ਦਿੱਤੀ ਜਾਵੇ, ਤਾਂ ਜੋ ਭਵਿੱਖ ਵਿੱਚ O B C ਲੋਕਾਂ ਤੋਂ ਕਾਂਗਰਸ ਦੀ ਵੋਟਾਂ ਮੰਗਣ ਸਮੇਂ ਸ਼ਰਮਿੰਦਾ ਨਾ ਹੋਣਾ ਪਵੇ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅ, ਪਹਿਲਾਂ ਤਾਂ ਇਹ ਹੈ ਵੀ ਅਸੀਂ ਕਾਂਗਰਸ ਦੇ ਪੱਕੇ ਵਰਕਰ ਸਿਪਾਹੀ ਹਾਂ ਤੇ ਕਾਂਗਰਸ ਪਾਰਟੀ ਵੱਲੋਂ ਜੇ ਸਾਡੇ ਲੀਡਰਾਂ ਵਿੱਚੋਂ ਜਿਹੜਾ ਵੀ ਬੰਦਾ ਆਉਂਦਾ ਹੈ, ਜਿਵੇਂ ਰਾਜ ਬਖਸ਼ ਹੈ, ਕੰਬੋਜ ਸਾਹਿਬ ਨੇ ਜਾਂ ਕੋਈ ਹੋਰ ਵੀ ਆਉਂਦਾ ਹੈ, ਤਾਂ ਅਸੀਂ ਸਾਰਿਆਂ ਦਾ ਮੋਸਟ welcome ਕਰਾਂਗੇ।
ਜੀ। ਜੀ।
ਪਰ ਰਾਜ ਬਖਸ਼ ਨੂੰ ਅਸੀਂ ਪੱਚੀ ਤੀਹ ਸਾਲ ਤੋਂ ਨੇੜਿਓਂ ਵੇਖ ਰਹੇ ਹਾਂ, ਬੜੇ ਨਜ਼ਦੀਕੀ ਵੇਖ ਰਹੇ ਹਾਂ।
ਜੀ।
ਇਸ ਹਿਸਾਬ ਨਾਲ ਵੇਖ ਰਹੇ ਹਾਂ ਵੀ ਕਿਸੇ ਨਾਲ ਵਿਤਕਰਾ ਨਹੀਂ, ਕਿਸੇ ਨਾਲ ਬੇਈਮਾਨੀ ਨਹੀਂ, ਕਿਸੇ ਨਾਲ ਠੱਗੀ ਨਹੀਂ।
ਜੀ।
ਬਹੁਤ ਹੀ ਵਧੀਆ ਤੇ ਸਾਫ਼ ਲੀਡਰ ਜਿਹੜਾ ਸਾਡਾ ਨਾ, ਸਾਡੇ ਇਲਾਕੇ ਦਾ, ਬਰਾਦਰੀਵਾਦ ਨੂੰ ਨਾਅਰਾ ਨਹੀਂ ਦਿੰਦਾ, ਸਾਰਿਆਂ ਨੂੰ ਬਰਾਬਰ ਸਮਝਦਾ ਹੈ। ਬਰਾਬਰ ਸਮਝਦੇ ਹੋਏ ਸਾਰਿਆਂ ਦੇ ਹੱਕ ਜਿਹੜੇ ਨੇ ਉਹ ਹਰੇਕ ਦੇ ਨਾਲ ਜਿਹੜਾ ਤੁਰਨ ਨੂੰ ਤਿਆਰ ਖੜਾ ਹੁੰਦਾ ਹੈ। ਵੇਲੇ ਕੁਵੇਲੇ ਹਰ ਛੋਟੇ ਵੱਡੇ ਬੰਦੇ ਦੇ ਕੰਮ ਆਉਂਦਾ ਹੈ। ਤੇ ਮੈਂ ਇਸ ਬੰਦੇ ਨੂੰ ਘੱਟੋ ਘੱਟ ਪੱਚੀ ਤੀਹ ਸਾਲ ਤੋਂ ਜਾਣਦਾ।
ਜੀ।
ਉਹ ਤਾਂ ਜਾਣਦਾ ਕਿਉਂਕਿ ਸਾਡੇ ਪੁਰਖੇ ਵੀ ਜਿਹੜੇ ਕਾਂਗਰਸੀ ਸੀ ਤੇ ਉਹ ਵੱਡਿਆਂ ਨਾਲ ਸਾਰਿਆਂ ਨਾਲ ਰਿਲੇਸ਼ਨ ਸੀਗਾ, ਤੇ ਉਹਦੇ ਸਦਕਾ ਇਹਦੇ ਨਾਲ ਸਾਡਾ ਇੰਨਾ ਕੁ ਸੰਬੰਧ ਬਣ ਚੁੱਕਿਆ ਹੈ ਵੀ ਬਹੁਤ ਹੀ ਮੇਰੀ ਨਿਗਾਹ ਵਿੱਚ ਇਮਾਨਦਾਰ ਤੇ ਵਧੀਆ ਲੀਡਰ ਹੈ। ਅਗਰ ਜੇ ਸਰਕਾਰ ਜਾਂ ਸਾਡੀ ਪਾਰਟੀ ਜੇ ਇਹ ਇਸ ਬੰਦੇ ਨੂੰ ਕੋਈ ਟਿਕਟ ਨਵਾਜਦੀ ਹੈ, ਤਾਂ ਅਸੀਂ ਤਨੋਂ ਮਨੋਂ ਦਿਲੋਂ ਜ਼ੋਰ ਲਾ ਕੇ ਇਹਦੀ ਇਮਦਾਦ ਕਰਾਂਗੇ ਤੇ ਕਾਮਨਾ ਕਰਦੇ ਹਾਂ ਕਿ ਐਮਪੀ ਬਣਾ ਕੇ ਹੀ ਪਾਰਲੀਮੈਂਟ 'ਚ ਭੇਜਾਂਗੇ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਹੈ, ਸਰਪੰਚ ਹਾਂ ਮੈਂ ਪਿੰਡ ਢਾਬ ਸਾਹਿਬ ਜੋਈਆ ਵਨ ਦਾ।
ਜੀ, ਧੰਨਵਾਦ। ਹਾਂਜੀ, ਕੀ ਨਾਮ ਆ ਤੁਹਾਡਾ?
ਹਰੀ ਚੰਦ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਕਾਂਗਰਸ ਦੀ ਪਾਰਟੀ ਦੇ ਅਸੀਂ ਨਾਲ ਹੈਗੇ ਹਾਂ ਤੇ ਅਸੀਂ ਅਗਰ ਰਾਜ ਬਖਸ਼ ਨੂੰ ਟਿਕਟ ਦਿਵਾਉਣਾ ਚਾਹੁੰਦੇ ਹਾਂ।
ਜੀ। ਜੀ।
ਸਾਰੇ ਉਹਦੇ ਨਾਲ ਹੈਗੇ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ।
ਜੀ। ਹੂੰ।
ਇਮਾਨਦਾਰ ਇਮਾਨਦਾਰ ਤੇ ਸੱਚਾ ਸੁੱਚਾ ਆਦਮੀ ਹੈਗਾ। ਇਹ ਪੈਂਤੀ ਸਾਲ ਤੋਂ ਕਾਂਗਰਸ ਦੇ ਨਾਲ ਲਗਾ ਆਉਂਦਾ ਹੈ। ਇਹ ਤੋਂ ਬਾਕੀ ਸਾਰੇ ਛੱਡ ਗਏ ਨੇ, ਇਹ ਇਕੱਲਾ ਹੀ ਨਾਲ ਜੁਟਿਆ ਆਉਂਦਾ। ਅਸੀਂ ਪੈਂਤੀ ਸਾਲ ਤੋਂ ਨਾਲ ਜੁਟੇ ਆਉਂਦੇ ਹਾਂ।
ਮੈਂ ਮਨੀਸ਼ ਕੁਮਾਰ, ਪਿੰਡ ਅਰਾਈਆਂ ਵਾਲੇ ਤੋਂ। ਮੈਂ ਕਾਂਗਰਸ ਹਾਈਕਮਾਂਡ ਨੂੰ ਬੇਨਤੀ ਕਰਦਾ ਕਿ ਇੱਥੋਂ ਫਿਰੋਜ਼ਪੁਰ ਜਿਹੜੀ ਐਮਪੀ ਦੀ ਲੋਕ ਸਭਾ ਦੀ ਚੋਣ ਦੀ ਟਿਕਟ ਹੈ, ਉਹ ਰਾਜ ਬਖਸ਼ ਕੰਬੋਜ ਜੀ ਨੂੰ ਦਿੱਤੀ ਜਾਵੇ, ਕਿਉਂਕਿ ਉਹ ਨੇਤਾ ਜਿਹੜੇ ਨੇ ਉਹ ਪਿਛਲੇ ਤੀਹ ਪੈਂਤੀ ਸਾਲ ਤੋਂ ਜਿਹੜੇ ਕਾਂਗਰਸ ਦੀ ਸੇਵਾ ਕਰ ਰਹੇ ਨੇ। ਕਈ ਨੇਤਾ ਆਏ, ਪਾਰਟੀ ਆਏ, ਫਾਇਦਾ ਲੈਣ ਲਈ ਆਏ ਤੇ ਫਾਇਦਾ ਚੱਕ ਕੇ ਪਾਰਟੀ ਛੱਡ ਕੇ ਚਲੇ ਗਏ, ਪਰ ਉਹ ਇੱਕ ਅਜਿਹੇ ਨੇਤਾ ਨੇ ਜਿਹੜੇ ਪੈਂਤੀ ਸਾਲ ਤੋਂ ਲਗਾਤਾਰ ਆਪਣੀ ਕਾਂਗਰਸ ਪਾਰਟੀ ਲਈ ਉਹਨਾਂ ਨਿੱਕੇ ਤੋਂ ਲੈ ਕੇ ਵੱਡੇ ਅਹੁਦੇ ਤੱਕ ਕੰਮ ਕਰ ਰਹੇ ਨੇ ਤੇ ਇੱਕ ਨਿਧੜਕ ਤੇ ਚੰਗੀ ਸੋਚ ਦੇ ਮਾਲਕ ਨੇ, ਜਿਹੜੇ ਸਾਰੀਆਂ ਜਾਤਾਂ ਪਾਤਾਂ ਨੂੰ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ। ਤੇ ਮੈਂ ਬੇਨਤੀ ਕਰਦਾ ਸ਼੍ਰੀ ਰਾਹੁਲ ਗਾਂਧੀ ਨੂੰ, ਕਿਉਂਕਿ ਉਹਨਾਂ ਨੂੰ ਬੇਨਤੀ ਕਰਦਾ ਕਿ ਫਿਰੋਜ਼ਪੁਰ ਜਿਹੜੀ ਟੀ- ਟਿਕਟ ਹੈ ਉਹ ਸ਼੍ਰੀ ਰਾਜ ਬਖਸ਼ ਨੂੰ ਦਿੱਤੀ ਜਾਵੇ। ਅਸੀਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇਕਰ ਉਹ ਸਾਡੇ ਰਾਜ ਬਖਸ਼ ਜੀ ਨੂੰ ਟਿਕਟ ਦਿੰਦੇ ਨੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਇੱਕ ਜਿਹੜੀ ਟਿਕਟ ਹੈ ਉਹ ਕਾਂਗਰਸ ਦੀ ਝੋਲੀ ਪਾਵਾਂਗੇ।
ਮੈਂ ਅਮਰੀਕ ਕੰਬੋਜ। ਸਾਡੀ ਜਿਹੜੀ ਇਹ ਬੇਨਤੀ ਹੈ ਕਿ ਜ- ਅ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਕਾਂਗਰਸ ਵੱਲੋਂ ਜੋ ਟਿਕਟ ਹੈ ਉਹ ਰਾਜ ਬਖਸ਼ ਨੂੰ ਦਿੱਤੀ ਜਾਵੇ, ਕਿਉਂਕਿ ਜੋ ਰਾਜ ਬਖਸ਼ ਕੰਬੋਜ ਨੇ ਉਹ O B C ਦੇ ਕੋਟੇ ਦੇ ਵਿੱਚੋਂ ਜਿਹੜਾ ਪੰਜਾਬ ਦੇ ਉਹ ਚੇਅਰਮੈਨ ਨੇ। ਸਾਡੀ ਜਿਹੜੀ ਲਗਭਗ ਜਿਹੜੀ ਫਿਰੋਜ਼ਪੁਰ ਦੇ ਵਿੱਚ ਲਗਭਗ ਪੈਂਤੀ ਤੋਂ ਚਾਲੀ ਪਰਸੈਂਟ ਜਿਹੜੀ O B C ਕੋਟੇ ਦੀ ਜਿਹੜੀ ਜਿਹੜੀ ਵੋਟ ਹੈ, ਵੋਟ ਬੈਂਕ ਹੈ, ਉਹ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਜਾ ਸਕਦਾ ਹੈ, ਕਿਉਂਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ ਵੀ ਜਿਹੜੀ ਟਿਕਟ ਹੈ ਜਿਹੜੀ ਐਮਪੀ ਦੀ, ਉਹ ਜਿਹੜੀ O B C ਨੂੰ ਨਹੀਂ ਦਿੱਤੀ ਗਈ। ਲਗਭਗ ਜਿਹੜੀ ਪਿਛੜੀਆਂ ਸ਼੍ਰੇਣੀਆਂ ਨੇ ਜਿਹੜੀਆਂ, ਉਹ ਵੀ ਚ- ਚਾਹੁੰਦੀਆਂ ਨੇ ਕਿ ਸਾਨੂੰ ਜਿਹੜਾ ਆਪਣਾ ਜੋ ਹੱਕ ਮਿਲਣਾ ਚਾਹੀਦਾ ਹੈ। ਕੋਈ ਵੀ ਜਿਹੜੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕਾਂਗਰਸ ਵੱਲੋਂ ਜੋ ਇੱਕ ਵੀ ਟਿਕਟ ਜਿਹੜੀ O B C ਦੇ ਖਾਤੇ ਦੇ ਵਿੱਚ ਨਹੀਂ ਦਿੱਤੀ ਗਈ, ਇਸ ਕਰਕੇ ਰਾਜ ਬਖਸ਼ ਨੂੰ ਜੋ O B C ਦੇ ਖਾਤੇ ਦੇ ਵਿੱਚ ਜਿਹੜੀ ਇੱਕ ਟਿਕਟ ਦਿੱਤੀ ਜਾਵੇ ਤੇ ਲਗਭਗ ਇੱਥੋਂ ਜੋ ਇੱਕ ਲੱਖ ਵੋਟ ਜਿਹੜੇ ਸਾਡੇ ਲੋਕ ਨੇ ਜੋ ਜਿਤਾ ਕੇ ਭੇਜਣਗੇ।
ਮੈਂ ਜੀ ਕੈਪਟਨ ਬਲਵੀਰ ਸਿੰਘ ਔਰ ਸ਼ੁਰੂ ਤੋਂ ਹੀ ਪਾਰਟੀ ਨਾਲ ਜੁੜੇ ਹੋਏ ਹਾਂ। ਅਸੀਂ ਹਾਈ ਕਮਾਂਡ ਨੂੰ ਅਪੀਲ ਕਰਦੇ ਹਾਂ ਕਿ ਰਾਜ ਬਖਸ਼ ਨੂੰ ਟਿਕਟ ਦੇ ਕੇ ਨਵਾਜਿਆ ਜਾਵੇ, ਤਾਂ ਕਿ ਸਾਡੇ ਲੋਕਲ ਏਰੀਏ ਦੇ ਬੰਦੇ ਨੇ, ਸ਼ੁਰੂ ਤੋਂ ਪਾਰਟੀ ਨਾਲ ਜੁੜੇ ਹੋਏ ਆ ਔਰ ਵਰਕਰ ਦੇ ਨਾਲ ਵੀ ਰਲ ਮਿਲ ਕੇ ਕੰਮ ਕਰਨ ਵਾਲੇ ਬੰਦੇ ਆ, ਕਿਸੇ ਕੰਮ ਪਿੱਛੇ ਹਟਣ ਵਾਲੇ ਨਹੀਂ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਰਾਜ ਬਖਸ਼ ਜੀ ਨੂੰ ਅ, ਟਿਕਟ ਦਿੱਤੀ ਜਾਵੇ। ਹਾਈ ਕਮਾਂਡ ਅੱਗੇ ਸਾਡੀ ਬੇਨਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਕ ਸੈਦੋਕੇ ਤੋਂ ਜਗਮੇਲ ਸਿੰਘ ਬੇਨਤੀ ਕਰਦਾ ਹਾਂ। ਪਹਿਲਾਂ ਤੋਂ ਜਿਉਂ ਸੁਰਤ ਸੰਭਲੀ ਆ, ਕਾਂਗਰਸ ਪਾਰਟੀ ਨਾਲ ਜੁੜੇ ਹੋਏ ਆ, ਸੋਢੀ ਸਾਹਿਬ ਨਾਲ ਰਹੇ ਆ, ਜਾਖੜ ਸਾਹਿਬ ਨਾਲ ਰਹੇ ਆ, ਪਰ ਜੇ ਅੱਜ ਸਾਨੂੰ ਇਲਾਕੇ ਦਾ ਆਪਦਾ ਬਹੁਤ ਵਧੀਆ ਨੁਮਾਇੰਦਾ ਦੇ ਕੇ ਭੇਜਦੇ ਆ, ਰਾਜ ਬਖਸ਼ੀ ਨੂੰ ਟਿਕਟ ਦਿੰਦੇ ਆ, ਤੇ ਪੂਰਾ ਤਨੋਂ ਮਨੋਂ ਲਾ ਕੇ ਜ਼ੋਰ ਜਿਤਾ ਕੇ ਭੇਜਾਂਗੇ। ਜੇ ਅੱਗੇ ਵਾਲੀ ਸਾਡੇ ਨਾਲ ਕੀਤੀ, ਬੰਦਾ ਬਾਹਰ ਦਾ ਲਿਆ ਕੇ ਇੱਥੇ ਕਿਸੇ ਇਲਾਕੇ 'ਚੋਂ ਭੇਜਤਾ, ਅਸੀਂ ਕਾਂਗਰਸ ਪਾਰਟੀ ਨਾਲ ਖੜੇ ਹਾਂ, ਪਰ ਵੋਟ ਅਸੀਂ ਬਾਹਰ ਦੇ ਬੰਦੇ ਨੂੰ ਕੋਈ ਨਹੀਂ ਪਾਉਣੀ ਗੀ। ਸਾਡੇ ਇਲਾਕੇ ਦਾ ਸਾਡਾ ਗੁਆਂਢੀ ਭਰੱਪੇ ਦੇ ਵਿੱਚ ਵਿਚਰਨ ਵਾਲਾ ਬੰਦਾ ਹੈ, ਜਿੱਥੇ ਮਰਜ਼ੀ ਆਵਾਜ਼ ਮਾਰੀਏ ਸਾਡੇ ਨਾਲ ਦਿਨ ਪੂਰ ਰਾਤ ਖੜਦੇ ਵੀ ਹੈ, ਸਾਡੇ ਇਲਾਕੇ ਦੇ ਹੈ, ਸਾਡੇ ਨਾਲ ਜੁੜੇ ਹੈ ਤੇ ਅਸੀਂ ਵੋਟਾਂ ਪੂਰਾ ਜ਼ੋਰ ਲਾ ਕੇ ਵੋਟਾਂ ਪਾ ਕੇ ਜਿਤਾ ਕੇ ਭੇਜਾਂਗੇ। ਜੇ ਬੰਦਾ ਸਾਨੂੰ ਬਾਹਰ ਦਾ ਕੋਈ ਦੇਤਾ, ਅਸੀਂ ਵੋਟ ਬਿਲਕੁਲ ਨਹੀਂ ਪਾਉਣੀ ਗੀ ਵੋਟ।
ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਪਿੰਡ ਚੱਕ ਸੈਦੋਕੇ ਤੋਂ ਬੇਨਤੀ ਕਰਦਾ ਹਾਂ ਕਿ ਸਾਡੇ ਜਿਹੜੇ ਨੁਮਾਇੰਦੇ ਆ ਰਾਜ ਬਖਸ਼ ਜੀ, ਇਹਨਾਂ ਨੂੰ ਟਿਕਟ ਦਿੱਤੀ ਜਾਵੇ ਜੋ ਕਿ ਸਾਡੇ ਇਲਾਕੇ ਦੇ ਹਨ। ਅਸੀਂ ਕਾਂਗਰਸ ਦੇ ਉਮੀਦਵਾਰ ਨੂੰ ਚਾਹੁੰਦੇ ਹਾਂ ਵੀ ਸਾਡੇ ਕੋਲ ਜੋ ਕੋਈ ਪਾਸੇ ਬਾਹਰ ਦਾ ਆ ਗਿਆ ਤੇ ਸਾਨੂੰ ਕੋਈ ਲਾਭ ਨਹੀਂ ਹੋਣਾ, ਅੱਗੇ ਕੁਛ ਨਹੀਂ ਲਾਭ ਹੋਇਆ, ਤੇ ਬੇਨਤੀ ਕਰਦਾ ਹਾਂ ਵੀ ਸਾਡੇ ਰਾਜ ਬਖਸ਼ ਜੀ ਨੂੰ ਟਿਕਟ ਦਿੱਤੀ ਜਾਵੇ ਤੇ ਜੋ ਕਿ ਸਾਡੇ ਨੁਮਾਇੰਦੇ ਚੁਣੇ ਜਾਣ ਤੇ ਸਾਡੇ ਪਿੰਡ ਦਾ ਵਿਕਾਸ, ਸਾਡੇ ਇਲਾਕੇ ਦਾ ਅ, ਵਿਕਾਸ ਹੋਵੇ। ਵਾਹਿਗੁਰੂ ਜੀ।
ਹਾਂਜੀ।
ਮੇਰਾ ਨਾਮ ਅਮਰਜੀਤ ਕੌਰ ਹੈ ਜੀ ਅਤੇ ਸਾਡੇ ਇਲਾਕੇ 'ਚ ਆਉਣ ਵਾਲੇ ਰਾਜ ਬਖਸ਼, ਅਸੀਂ ਉਹਨਾਂ ਨੂੰ ਵੋਟਾਂ ਪਾ ਕੇ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਕਿ ਸਾਡੇ ਹੋਰ ਕੋਈ ਨਾ ਇਹਨਾਂ ਦੇ ਵਿੱਚ ਕੋਈ ਆਵੇ, ਇਹਨਾਂ ਨੂੰ ਟਿਕਟ ਦਿੱਤੀ ਜਾਵੇ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੇਰਾ ਨਾਮ ਕਰਮਜੀਤ ਕੌਰ, ਪਿੰਡ ਚੱਕ ਸੈਦੋਕੇ ਤੋਂ। ਅਸੀਂ ਰਾਜ ਬਖਸ਼ ਜੀ ਦੇ ਨਾਲ ਖੜ੍ਹੇ ਹਾਂ ਅਤੇ ਅਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਚਾਹੁੰਦੇ ਹਾਂ ਅਤੇ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਇੱਥੋਂ ਜਿਤਾਵਾਂਗੇ ਤਾਂ ਜੋ ਉਹਨਾਂ ਨੂੰ ਇੱਥੋਂ ਟਿਕਟ ਮਿਲ ਜਾਵੇ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਹਮੇਸ਼ਾ ਹੀ। ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਤਨ ਮਨ ਨਾਲ ਉਹਨਾਂ ਨੂੰ ਜਿਤਾਵਾਂਗੇ।